ਇਹ ਸਾਰਾ ਪੂਰਾ ਦੁੱਖ ਚੱਲ ਰਿਹਾ ਸੀਗਾ ਜਦੋਂ ਅਹ, RAJVIR ਜਵੰਦਾ ਦੇ ਸੰਸਕਾਰ ਦੇ ਉੱਪਰ ਸਾਰੇ ਲੋਕ ਇਕੱਠੇ ਹੋਏ ਸੀ, ਦੁੱਖ ਦੇ ਵਿੱਚ ਡੁੱਬੇ ਹੋਏ ਸੀ, ਲੋਕਾਂ ਦਾ ਮਤਲਬ ਲੋਕ ਸੁੰਨ ਹੋਏ ਪਏ ਸੀ। ਤੇ ਉਸ ਟਾਈਮ ਤੇ ਹੋਰ ਜਿਹੜਾ ਦੁੱਖ ਦੁੱਖ ਵਾਲੀ ਜਿਹੜੀ ਅਹ, ਘਟਨਾ ਸੀਗੀ, ਉਹ ਇਹ ਹੋਈ ਕਿ ਲੋਕ ਬਹੁਤ ਸਾਰੇ ਲੋਕਾਂ ਦੇ ਉੱਥੇ ਫੋਨ ਚੋਰੀ ਹੋਏ, ਪੈਸੇ ਚੋਰੀ ਹੋਏ, ਹੋਰ ਜਿਹੜੇ ਕੀਮਤੀ ਸਮਾਨ ਸੀ ਉਹ ਚੋਰੀ ਹੋਏ। ਤੇ ਬੜਾ ਦੁੱਖ ਲੱਗਿਆ ਇਸ ਗੱਲ ਦਾ ਕਿ ਦੇਖੋ, ਇਸ ਮੌਕੇ ਤੇ ਜਦੋਂ ਸਾਰੀ ਦੁਨੀਆ ਜਿਹੜੀ ਹੈ ਉਹ ਅਹ, ਸੁਨਸਾਨ ਹੈ, ਦੁਨੀਆ ਅਹ, ਦੁੱਖ ਮਨਾ ਰਹੀ ਹੈ, ਲੋਕ ਦੁੱਖ ਵਿੱਚ ਡੁੱਬੇ ਹੋਏ ਨੇ, ਉਸ ਟਾਈਮ ਤੇ ਉਹ ਲੋਕ ਇੰਨੇ ਪੱਥਰ ਹੋ ਗਏ ਕਿ ਉਹ ਉਸ ਟਾਈਮ ਦੇ ਉੱਤੇ ਘਾਤ ਲਾ ਕੇ ਉਹਨਾਂ ਨੇ, ਉਹ ਬਹੁਤ ਸਾਰੇ ਲੋਕ ਆਏ ਹੋਏ ਸੀ, ਬਹੁਤ ਗਰੋਹ ਆਏ ਹੋਏ ਸੀ, I think ਕਿ ਕਾਫੀ ਲੋਕ ਆਏ ਸੀ ਜਿਨ੍ਹਾਂ ਨੇ ਦੋ ਸੌ ਤਿੰਨ ਸੌ ਫੋਨ ਜਿਹੜੇ ਸੀ ਉਹ ਚੋਰੀ ਕੀਤੇ ਔਰ ਹੋਰ ਕੀਮਤੀ ਚੀਜ਼ਾਂ ਚੋਰੀ ਕੀਤੀਆਂ। ਤੇ ਇਹਦਾ ਮਤਲਬ ਕਿ ਮਾਨਸਿਕਤਾ ਬਹੁਤ ਗਿਰ ਗਈ ਹੈ, ਬਹੁਤ ਲੋਕੀ ਬਹੁਤ ਛੋਟੇ ਪੱਧਰ ਤੇ ਜਾ ਕੇ ਸੋਚਣ ਲੱਗੇ ਨੇ। ਇਹ ਹੋਰ ਖਤਰਨਾਕ ਹੈ। ਇਹ ਨਸ਼ੇ, ਗੰਦੇ ਗਾਣੇ, ਵਾਇਲੈਂਸ, ਇਹੋ ਜਿਹੇ ਜਿਹੜੇ ਆਪਾਂ ਜਿਹੜੀਆਂ ਕਲਚਰ ਨੂੰ ਜਦੋਂ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਮੇਰੇ ਖਿਆਲ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ ਅ, ਸਮਾਜ ਦੇ ਵਾਸਤੇ। ਬੇਨਤੀ ਇਹੀ ਹੈ ਪੰਜਾਬ ਪੁਲਿਸ ਨੂੰ ਔਰ ਪੰਜਾਬ ਸਰਕਾਰ ਨੂੰ ਕਿ ਇਹੋ ਜਿਹੇ ਗਰੋਹਾਂ ਨੂੰ ਲੱਭਿਆ ਜਾਏ ਔਰ ਜਿਹੜੇ ਜਿਹੜੇ ਲੋਕ ਵੀ ਇਹਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਲੋਕਾਂ ਦੇ ਸਾਹਮਣੇ ਉਹਨਾਂ ਨੂੰ ਨੰਗਾ।
RAJVIR ਜਵੰਡੇ ਦੀ ਮੌਤ ਦਾ ਹਾਲੇ ਤੱਕ ਦੁੱਖ ਜਿਹੜਾ ਕਿ ਉਹ ਦੂਰ ਨਹੀਂ ਹੋਇਆ ਅਤੇ ਉਸ ਤੋਂ ਬਾਅਦ ਲਗਾਤਾਰ ਸਿੰਗਰ ਜਿਹੜੇ ਕਿ ਉਹ ਅੱਗੇ ਆ ਰਹੇ ਨੇ ਅਤੇ ਦੱਸ ਰਹੇ ਨੇ ਕਿ ਕਿਵੇਂ ਸਾਡੇ ਫੋਨ ਚੋਰੀ ਹੋਏ, ਕਿੱਦਾਂ ਸਾਡੇ ਪੈਸੇ ਚੋਰੀ ਹੋਏ ਅਤੇ ਜਿਹੜੇ ਜ਼ਰੂਰੀ ਦਸਤਾਵੇਜ਼ ਸੀਗੇ ਉਹ ਕਿਵੇਂ ਚੋਰੀ ਹੋਏ। ਹਰ ਕੋਈ ਸਿੰਗਰ, ਹਰ ਕੋਈ ਜਿਹੜਾ ਕਿ ਉੱਥੇ ਮੌਜੂਦ ਸੀਗਾ, ਜਿਨ੍ਹਾਂ ਦੀ ਜੇਬਾਂ ਦੇ ਵਿੱਚੋਂ ਫੋਨ ਨਿਕਲੇ, ਜਿਨ੍ਹਾਂ ਦੀਆਂ ਜੇਬਾਂ ਦੇ ਵਿੱਚੋਂ ਜਿਹੜੇ ਕਿ ਪੈਸੇ ਨਿਕਲੇ, ਪ੍ਰੋਫੈਸ਼ਨਲ ਗੈਂਗ ਜਿਹੜੀ ਕਿ ਉਹ ਦੱਸੀ ਜਾ ਰਹੀ ਸੀਗੀ। ਕਾਫੀ ਜ਼ਿਆਦਾ ਲੋਕਾਂ ਨੇ ਇਹ ਕਿਹਾ ਕਿ ਹਲੇ ਤੱਕ ਜਿਹੜੇ ਕਿ ਉਹ ਫੋਨ ਟਰੇਸ ਨਹੀਂ ਹੋ ਰਹੇ, ਜਿਹੜੇ ਪੈਸੇ ਗਵਾਚੇ ਸੀਗੇ ਕੌਣ ਸੀਗੇ ਉਹ ਲੋਕ, ਅਤੇ ਇਹ ਵੀ ਕਿਹਾ ਜਾ ਰਿਹਾ ਕਿ ਉਹ ਇੱਕ ਦੋ ਲੋਕ ਨਹੀਂ ਸੀਗੇ, ਉਹ ਗੈਂਗ ਦੇ ਵਿੱਚ ਆਏ ਸੀਗੇ। ਮੈਂ ਵੀਡੀਓ ਆਪਣੇ ਚੈਨਲ ਦੇ ਉੱਪਰ ਪਾਈਆਂ ਨੇ, ਤੁਸੀਂ ਜਾ ਕੇ ਉਹ ਵੀ ਵੀਡੀਓ ਦੇਖਿਓ, ਕਿਉਂਕਿ ਇੱਕ ਵੀਰ ਵੱਲੋਂ ਇਹ ਕਹਿਣਾ ਹੈ ਕਿ ਜਦੋਂ ਮੈਂ RAJVIR ਜਵੰਡੇ ਦੀ ਅਰਥੀ ਚੁੱਕੀ ਹੋਈ ਸੀਗੀ, ਉਸ ਸਮੇਂ ਜਿਹੜਾ ਕਿ ਮੇਰੀ ਜੇਬ ਵਿੱਚ ਹੱਥ ਪਿਆ, ਮੈਨੂੰ ਇਹ ਵੀ ਲੱਗਾ ਕਿ ਮੇਰੀ ਜੇਬ ਦੇ ਵਿੱਚੋਂ ਕੁਝ ਨਿਕਲਣ ਡਿਆ, ਪਰ ਉਦੋਂ RAJVIR ਜਵੰਡੇ ਦੀ ਜਿਹੜੀ ਕਿ ਉਹਨਾਂ ਨੇ ਅਰਥੀ ਚੁੱਕੀ ਹੋਈ ਸੀਗੀ, ਇਸ ਕਰਕੇ ਜਿਹੜਾ ਕਿ ਉਹਨਾਂ ਨੇ ਉੱਥੇ ਰੌਲਾ ਨਹੀਂ ਪਾਇਆ। ਤੇ ਇਸ ਤੋਂ ਬਾਅਦ ਕਲਾਕਾਰਾਂ ਨੇ ਵੀ ਇਹ ਸਭ ਕੁਝ ਕਹਿਣਾ ਸ਼ੁਰੂ ਕਰ ਦਿੱਤਾ ਅਤੇ ਇੱਕ ਚੇਤਾਵਨੀ ਦੇ ਦਿੱਤੀ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਪੂਰਾ ਕਵਾਂਗੇ, ਪੂਰਾ ਜ਼ੋਰ ਲਗਾਵਾਂਗੇ ਕਿ ਉਹ ਚੋਰ ਲੱਭੇ ਜਾਣ ਅਤੇ ਉਹਨਾਂ ਨੂੰ ਫੜ ਕੇ ਇੱਕ ਵਾਰ ਸਾਰਿਆਂ ਦੇ ਸਾਹਮਣੇ ਜਿਹੜਾ ਕਿ ਉਹ ਲਿਆਂਦਾ ਜਾਵੇ ਕਿ ਆਖਿਰਕਾਰ ਤੁਸੀਂ ਕਿਸੇ ਦੀ ਮੌਤ ਦੇ ਵਿੱਚ ਇਹ ਸਭ ਕੁਝ ਕਿੱਦਾਂ ਕਰ ਸਕਦੇ ਹੋ। ਤੁਹਾਡਾ ਕਿੰਨਾ ਜਿਹੜਾ ਕਿ ਉਹ ਦਿਲ ਹੋਵੇਗਾ, ਕਿੰਨਾ ਜਿਗਰਾ ਹੋਵੇਗਾ ਕਿ ਤੁਸੀਂ ਇੱਕ ਇਨਸਾਨ ਦੇ ਜਿਹੜੇ ਕਿ ਉਹ ਦੁੱਖ ਭਾਵਨਾ ਨੂੰ ਨਹੀਂ ਸਮਝ ਸਕਦੇ। ਇੱਦਾਂ ਦੀਆਂ ਨਵੀਆਂ ਅਪਡੇਟਾਂ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਵਾਂਗੇ।